ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਤੁਹਾਡੇ ਸਨਮੁਖ ਸੱਚਾ ਸੌਦਾ ਸਾਖੀ ਲੈ ਕੇ ਆਏ ਹਾਂ ਜੀ, ਜਿਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਉਹਨਾਂ ਦੇ ਪਿਤਾ ਨੇ ਵੇਖਿਆ ਕਿ ਇਹ ਘਰ ਦੇ ਕੰਮਕਾਰ ਵਿੱਚ ਦਿਲ ਨਹੀਂ ਲਾਉਂਦੇ, ਤਾਂ ਕਿਉਂ ਨਾ ਹੋਵੇ ਇਹਨੂੰ ਆਪਾਂ ਵਪਾਰ ਵਿੱਚ ਪਾ ਦਈਏ, ਬਾਹਰ ਫਿਰੇ ਤੁਰੇਗਾ ਅਤੇ ਆਪਣੇ ਆਪ ਹੀ ਸਿਆਣਾ ਹੋ ਜਾਵੇਗਾ। ਅਤੇ ਉਹਨਾਂ ਨੇ ਭਾਈ ਬਾਲੇ ਨੂੰ ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਕੋਲ ਬਿਠਾਇਆ ਅਤੇ ਵੀਹ ਰੁਪਏ ਦਿੱਤੇ ਅਤੇ ਕਿਹਾ, ਕੋਈ ਚੰਗਾ ਸੱਚਾ ਸੌਦਾ ਕਰਕੇ ਆਉਣਾ, ਕੋਈ ਫਾਇਦੇਮੰਦ ਸੌਦਾ ਕਰਕੇ ਆਉਣਾ। ਅਤੇ ਸਾਧ ਸੰਗਤ ਜੀ, ਉਹ ਵੀਹ ਰੁਪਏ ਪੋਟਲੀ ਦੇ ਵਿੱਚ ਬੰਨ੍ਹ ਲਏ ਅਤੇ ਗੁਰੂ ਨਾਨਕ ਦੇਵ ਜੀ ਨੇ ਨਾਲ ਕੁਝ ਰਾਸ਼ਨ ਪਾਣੀ ਛਕਣ ਵਾਸਤੇ ਅਤੇ ਨਾਲ ਭਾਈ ਬਾਲਾ ਜੀ ਦੋਵੇਂ ਜਣੇ ਤਿਆਰ ਹੋ ਗਏ ਅਤੇ ਸਵੇਰੇ ਸਵਖਤੇ ਹੀ ਉੱਥੋਂ ਘਰ ਤੋਂ ਚੱਲ ਪਏ। ਅਤੇ ਰ ਜਦੋਂ ਉਹ ਤੁਰਦੇ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਜੰਗਲ ਆਇਆ। ਜੰਗਲ ਦੇ ਵਿੱਚ ਕੁਝ ਸਾਧੂ ਵੇਖੇ ਜਿਹੜੇ ਕਿ ਕੁਝ ਨਗਨ ਸਨ, ਕੁਝ ਪੁੱਠੇ ਲਟਕ ਰਹੇ ਸਨ ਅਤੇ ਕੋਈ ਇੱਕ ਲੱਤ ਦੇ ਭਾਰ ਖੜ੍ਹੇ ਸਨ, ਕੋਈ ਪਾਣੀ ਵਿੱਚ ਖੜ੍ਹਾ ਸੀ। ਅਤੇ ਜਦੋਂ ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਦੇਖਿਆ, ਕੁਦਰਤੀ ਉਦੋਂ ਰਾਤ ਪੈ ਚੁੱਕੀ ਸੀ, ਤਾਂ ਗੁਰੂ ਜੀ ਮਹਾਰਾਜ ਉੱਥੇ ਰਾਤ ਨੂੰ ਰੁਕੇ ਅਤੇ ਨਾਲ ਹੀ ਉਹਨਾਂ ਨੇ ਸਾਧੂਆਂ ਦੇ ਨਾਲ ਵਿਚਾਰ ਗੋਸ਼ਟੀ ਕੀਤੀ ਅਤੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਇੱਥੇ ਕੀ ਕਰ ਰਹੇ ਹੋ? ਤਾਂ ਉਹ ਕਹਿਣ ਲੱਗੇ ਕਿ ਅਸੀਂ ਪਰਮਾਤਮਾ ਨੂੰ ਖੁਸ਼ ਕਰ ਰਹੇ ਹਾਂ, ਪਰਮਾਤਮਾ ਨੂੰ ਮਿਲਣਾ ਚਾਹੁੰਦੇ ਹਾਂ। ਤਾਂ ਗੁਰੂ ਮਹਾਰਾਜ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਪਰਮਾਤਮਾ ਹਰ ਥਾਂ 'ਤੇ ਹੈ, ਹਰ ਕਣ ਦੇ ਅੰਦਰ ਹੈ ਅਤੇ ਤੁਸੀਂ ਵੀ ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਉਸ ਪਰਮਾਤਮਾ ਨੂੰ ਪਾ ਸਕਦੇ ਹੋ। ਇਸ ਤਰ੍ਹਾਂ ਜੰਗਲਾਂ ਵਿੱਚ ਰਹਿ ਕੇ ਕੁਝ ਨਹੀਂ ਬਣਨਾ। ਤਾਂ ਗੁਰੂ ਜੀ ਮਹਾਰਾਜ ਜੀ ਨੇ ਉਹਨਾਂ ਨੂੰ ਸਵੇਰ ਵੇਲੇ ਜਦੋਂ ਉੱਥੋਂ ਤੁਰਨ ਲੱਗੇ ਤਾਂ ਕਿਹਾ ਕਿ ਇਹ ਤੁਸੀਂ ਵਿੱਚੋਂ ਕੁਝ ਪੈਸੇ ਰੱਖ ਲਓ ਅਤੇ ਤੁਸੀਂ ਆਪਣਾ ਲੰਗਰ ਪਾਣੀ ਛਕ ਲਿਓ। ਤਾਂ ਸਾਧੂ ਕਹਿਣ ਲੱਗੇ, ਸਾਨੂੰ ਪੈਸਿਆਂ ਦੀ ਲੋੜ ਨਹੀਂ, ਸਾਨੂੰ ਤੁਸੀਂ ਲੰਗਰ ਪਾਣੀ ਛਕਾ ਦਿਓ। ਤਾਂ ਗੁਰੂ ਮਹਾਰਾਜ ਜੀ ਨੇ ਬਾਜ਼ਾਰ ਜਾ ਕੇ ਉੱਥੋਂ ਲੰਗਰ ਦੇ ਲਈ ਰਾਸ਼ਨ ਲਿਆਂਦਾ ਅਤੇ ਆਪਣੇ ਹੱਥਾਂ ਦੇ ਨਾਲ ਭੋਜਨ ਤਿਆਰ ਕੀਤਾ। ਭੋਜਨ ਤਿਆਰ ਕਰਕੇ ਫਿਰ ਉਹਨਾਂ ਸਾਰੇ ਸਾਧੂਆਂ ਨੂੰ ਬਹੁਤ ਹੀ ਪਿਆਰ ਦੇ ਨਾਲ ਭੋਜਨ ਛਕਾਇਆ ਅਤੇ ਸਾਰੇ ਸਾਧੂ ਸਨ ਜਿਹੜੇ ਬਹੁਤ ਹੀ ਖੁਸ਼ ਹੋਏ ਅਤੇ ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਕੋਈ ਅ ਅਲੀ ਪੈਗੰਬਰ ਮੰਨਣ ਲੱਗੇ ਕਿ ਕੋਈ ਇਹ ਪਰਮਾਤਮਾ ਦਾ ਰੂਪ ਹੈ ਜੋ ਸਾਨੂੰ ਸਮਝਾਉਣ ਆਇਆ ਹੈ ਅਤੇ ਸਾਡਾ ਢਿੱਡ ਭਰਨ ਆਇਆ ਹੈ। ਅਤੇ ਸਾਧ ਸੰਗਤ ਜੀ, ਉੱਥੋਂ ਫਿਰ ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਦੇਖਿਆ ਕਿ ਸਾਰੇ ਪੈਸੇ ਖਤਮ ਹੋ ਚੁੱਕੇ ਹਨ ਅਤੇ ਉਹਨਾਂ ਨੇ ਭਾਈ ਬਾਲੇ ਜੀ ਨੂੰ ਕਿਹਾ ਕਿ ਇਹ ਆਓ ਆਪਾਂ ਹੁਣ ਪਿੰਡ ਮੁੜ ਚੱਲਦੇ ਹਾਂ। ਤਾਂ ਭਾਈ ਬਾਲਾ ਜੀ ਕਹਿਣ ਲੱਗੇ ਕਿ ਤੁਹਾਡੇ ਪਿਤਾ ਜੀ ਹੁਣ ਬਹੁਤ ਗੁੱਸੇ ਹੋਣਗੇ, ਨਾਲ ਮੈਨੂੰ ਵੀ ਝਿੜਕਾਂ ਦੇਣਗੇ। ਤਾਂ ਸਾਧ ਸੰਗਤ ਜੀ, ਉਹ ਪਿੰਡ ਪਹੁੰਚ ਕੇ ਗੁਰੂ ਜੀ ਮਹਾਰਾਜ ਪਿੰਡ ਦੇ ਬਾਹਰ-ਬਾਰ ਫਿਰਨੀ 'ਤੇ ਬਾਹਰ ਬਹਿ ਗਏ ਅਤੇ ਭਾਈ ਬਾਲਾ ਜੀ ਸਨ ਜਿਹੜੇ ਉਹ ਘਰ ਚਲੇ ਗਏ। ਅਤੇ ਉਹਨਾਂ ਨੇ ਜਾ ਕੇ ਦੱਸਿਆ ਤਾਂ ਮਹਿਤਾ ਕਾਲੂ ਜੀ ਨੇ ਪੁੱਛਿਆ ਕਿ ਕੀ ਵਪਾਰ ਕਰਕੇ ਆਏ ਹੋ? ਤਾਂ ਉਹਨਾਂ ਨੇ ਕਿਹਾ, ਸਾਰੀ ਕਹਾਣੀ ਦੱਸ ਦਿੱਤੀ।
ਅਤੇ ਪਿਤਾ ਜੀ ਬਹੁਤ ਹੀ ਗੁੱਸੇ ਦੇ ਵਿੱਚ ਪਿੰਡ ਨੂੰ ਪਿੰਡ ਦੇ ਬਾਹਰ ਬਾਹਰ ਵਾਹੋ ਦਾਹੀ ਚੱਲ ਪਏ। ਅਤੇ ਸਾਧ ਸੰਗਤ ਜੀ, ਜਦੋਂ ਫਿਰ ਉੱਧਰ ਭਾਈ ਰਾਏ ਬੁਲਾਰ ਜੀ ਨੂੰ ਪਤਾ ਲੱਗਿਆ ਤਾਂ ਉਹ ਵੀ ਪਿੰਡ ਤੋਂ ਬਾਹਰ ਬਾਹਰ ਨੂੰ ਚੱਲ ਪਏ। ਉਹਨਾਂ ਨੂੰ ਪਤਾ ਸੀ ਕਿ ਹੁਣ ਇਹ ਨਾਨਕ ਦੇਵ ਜੀ ਨੂੰ ਝਿੜਕਣਗੇ ਅਤੇ ਇਹਨਾਂ ਨੂੰ ਗੁੱਸੇ ਹੋਣਗੇ ਅਤੇ ਇਹਨਾਂ ਨੇ ਜਿਹੜਾ ਸੌਦਾ ਹੈ ਉਹ ਜਿਹੜਾ ਹੈ ਭੁੱਖੇ ਸਾਧੂਆਂ ਨੂੰ ਲੰਗਰ ਛਕਾ ਕੇ ਕੀਤਾ ਹੈ, ਜਿਹੜਾ ਕਿ ਮਹਿਤਾ ਕਲਿਆਣ ਦਾਸ ਜੀ ਨੂੰ ਪਸੰਦ ਨਹੀਂ ਹੈ, ਅਤੇ ਮੈਂ ਉੱਥੇ ਜਾ ਕੇ ਇਸ ਗੱਲ ਨੂੰ ਸੰਭਾਲਾਂਗਾ। ਅਤੇ ਸਾਧ ਸੰਗਤ ਜੀ, ਜਦੋਂ ਮਹਿਤਾ ਕਲਿਆਣ ਦਾਸ ਜੀ ਉੱਥੇ ਪਹੁੰਚੇ ਤਾਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪੁੱਛਿਆ ਕਿ ਤੁਸੀਂ ਕੀ ਸੌਦਾ ਕਰਕੇ ਆਏ ਹੋ? ਤਾਂ ਗੁਰੂ ਮਹਾਰਾਜ ਜੀ ਨੇ ਕਿਹਾ ਕਿ ਮੈਂ ਸੱਚਾ ਸੌਦਾ ਕਰਕੇ ਆਇਆ ਹਾਂ। ਤੁਸੀਂ ਕਿਹਾ ਸੀ ਕਿ ਕੋਈ ਫਾਇਦੇਮੰਦ ਨਫੇ ਵਾਲਾ ਸੌਦਾ ਕਰਕੇ ਆਉਣਾ ਹੈ ਅਤੇ ਮੈਂ ਬਹੁਤ ਹੀ ਨਫੇ ਵਾਲਾ ਸੌਦਾ, ਫਾਇਦੇਮੰਦ ਸੌਦਾ ਕਰਕੇ ਆਇਆ ਹਾਂ, ਕਿਉਂਕਿ ਉੱਥੇ ਭੁੱਖੇ ਸਾਧੂ ਬੈਠੇ ਸਨ, ਉਹਨਾਂ ਨੂੰ ਲੰਗਰ ਛਕਾਉਣਾ ਕੋਈ ਵੀ ਮਾੜਾ ਸੌਦਾ ਨਹੀਂ। ਤਾਂ ਜਦੋਂ ਇਸ ਤਰ੍ਹਾਂ ਕਿਹਾ ਤਾਂ ਮਹਿਤਾ ਕਲਿਆਣ ਦਾਸ ਜੀ ਨੂੰ ਗੁੱਸਾ ਆ ਗਿਆ, ਤਾਂ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਮੂੰਹ 'ਤੇ ਚਪੇੜ ਲਾਉਣੀ ਚਾਹੀ, ਤਾਂ ਉਦੋਂ ਰਾਏ ਬੁਲਾਰ ਜੀ ਵਿੱਚ ਵਿਚਾਲੇ ਆ ਕੇ ਉਹਨਾਂ ਨੇ ਰੋਕ ਦਿੱਤਾ ਅਤੇ ਸਮਝਾਇਆ ਕਿ ਇਹ ਕੋਈ ਆਮ ਬੱਚਾ ਨਹੀਂ ਹੈ, ਇਹ ਕੋਈ ਪਰਮਾਤਮਾ ਦਾ ਰੂਪ ਹੈ ਜਿਹੜਾ ਕਿ ਦੁਨੀਆ ਨੂੰ ਤਾਰਨ ਆਇਆ ਹੈ। ਵੀਹ ਰੁਪਏ ਕਿੱਡੀ ਕੁ ਗੱਲ ਹੈ, ਤੁਸੀਂ ਮੇਰੇ 'ਤੇ ਲੈ ਮੇਰੇ ਤੋਂ ਲੈ ਲਿਓ, ਪਰ ਤੁਸੀਂ ਗੁਰੂ ਨਾਨਕ ਦੇਵ ਨੂੰ ਕੁਝ ਨਾ ਕਹੋ। ਅਤੇ ਸਾਧ ਸੰਗਤ ਜੀ, ਇਸ ਤਰ੍ਹਾਂ ਕਰਕੇ ਉਹਨਾਂ ਨੂੰ ਸਮਝਾਇਆ ਅਤੇ ਘਰ ਭੇਜ ਦਿੱਤਾ। ਅਤੇ ਜਦੋਂ ਘਰ ਗਏ ਤਾਂ ਉੱਥੇ ਵੀ ਮਹਿਤਾ ਕਲਿਆਣ ਦਾਸ ਜੀ ਝਿੜਕਣ ਲੱਗੇ, ਤਾਂ ਬੇਬੇ ਨਾਨਕੀ ਜੀ ਨੇ ਆਪਣੀ ਬੁੱਕ ਬੁੱਕਲ ਦੇ ਵਿੱਚ ਲੈ ਲਿਆ, ਅੰਦਰ ਨੂੰ ਲੈ ਗਏ ਅਤੇ ਮਾਤਾ ਜੀ ਪਿਤਾ ਜੀ ਨੂੰ ਸਮਝਾਉਣ ਲੱਗੇ ਕਿ ਤੁਸੀਂ ਇਸ ਤਰ੍ਹਾਂ ਨਾ ਕਰੋ, ਹਜੇ ਬੱਚਾ ਹੈ, ਨਿਆਣਾ ਹੈ, ਕੋਈ ਗੱਲ ਨਹੀਂ, ਹੌਲੀ ਹੌਲੀ ਸਮਝ ਜਾਵੇਗਾ। ਤਾਂ ਗੁਰੂ ਨਾਨਕ ਦੇਵ ਜੀ ਵਾਰ-ਵਾਰ ਕਹਿ ਰਹੇ ਸਨ ਕਿ ਮੈਂ ਕੋਈ ਮਾੜਾ ਸੌਦਾ ਨਹੀਂ ਕੀਤਾ, ਕੋਈ ਘਾਟੇ ਵਾਲਾ ਸੌਦਾ ਨਹੀਂ ਕੀਤਾ, ਮੈਂ ਸੱਚਾ ਸੌਦਾ ਕੀਤਾ ਹੈ ਜਿਹੜਾ ਕਿ ਉਸ ਪਰਮਾਤਮਾ ਦੀ ਦਰਗਾਹ ਦੇ ਵਿੱਚ ਫਲਦਾ ਹੈ। ਭੁੱਖਿਆਂ ਨੂੰ ਲੰਗਰ ਛਕਾਉਣਾ ਸੱਚਾ ਸੌਦਾ ਹੈ। ਤਾਂ ਸਾਧ ਸੰਗਤ ਜੀ, ਇੱਥੇ ਤੱਕ ਸਾਖੀ ਸੰਪੂਰਨ ਹੁੰਦੀ ਹੈ ਜੀ। ਆਓ ਜੀ ਸਾਧ ਸੰਗਤ ਜੀ, ਆਪਾਂ ਵੀ ਇਸ ਤੋਂ ਸਿੱਖਿਆ ਲਈਏ ਕਿ ਭੁੱਖਿਆਂ ਨੂੰ ਲੰਗਰ ਛਕਾਉਣਾ ਸਭ ਤੋਂ ਵੱਡਾ ਪੁੰਨ ਹੈ, ਸਭ ਤੋਂ ਵੱਡਾ ਸੱਚਾ ਸੌਦਾ ਹੈ। ਸੋ ਆਓ ਜੀ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ।